ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਤੇਜ਼ ਰਫਤਾਰ ਨੇ ਦੋ ਘਰਾਂ ਦੇ ਚਿਰਾਗ ਬੁਝਾ ਦਿੱਤੇ ਨੇ। ਬੇਹੱਦ ਭਿਆਨਕ ਹਾਦਸਾ ਵਾਪਰਿਆ ਸ਼੍ਰੀ ਮੁਕਤਸਰ ਸਾਹਿਬ ਵਿਖੇ, ਜਿੱਥੇ ਕਿ ਹਾਦਸੇ ਦੇ ਵਿੱਚ ਜੀਜਾ ਸਾਲਾ ਦੀ ਮੌਤ ਹੋ ਗਈ ਹੈ। ਕਾਰ ਦੀਆਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਹੋਵੇਗਾ ਕਿ ਕਾਰ ਜਿਹੜੀ ਹੈ ਉਹ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਕਿਵੇਂ ਉਸਦੇ ਪਰਖੱਚੇ ਉੱਡਨੇ ਨੇ, ਇੰਜਨ ਜਿਹੜਾ ਹੈ ਉਹ ਜਿਹੜਾ ਕਿ ਟੁੱਟ ਕੇ ਵੱਖ ਹੋ ਗਿਆ, ਜਦ ਕਿ ਕਾਰ ਦੇ ਉੱਪਰ ਵਾਲੀ ਬੋਡੀ ਜਿਹੜੀ ਅਲੱਗ ਹੋ ਚੁੱਕੀ ਹੈ। ਜਿਵੇਂ ਹੀ ਜ਼ੋਰਦਾਰ ਇਹ ਭਿਆਨਕ ਹਾਦਸਾ ਹੁੰਦਾ ਹੈ ਤਾਂ ਜਿਹੜੇ ਕਿ ਆਸ-ਪਾਸ ਦੇ ਲੋਕ ਹੈਗੇ ਨੇ ਉਹ ਮੌਕੇ ਦੇ ਉੱਪਰ ਪਹੁੰਚਦੇ ਹੈਗੇ ਨੇ ਤੇ ਮੌਕੇ ਦਾ ਮੰਜ਼ਰ ਵੇਖ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਇਹ ਜਿਹੜੀ ਕਿ ਹਾਦਸੇ ਦੀ ਵਜ੍ਹਾ ਇੱਕ ਤੇਜ਼ ਰਫਤਾਰ ਤੇ ਦੂਜਾ ਸੰਘਣੀ ਧੁੰਦ ਦੱਸਿਆ ਜਾ ਰਿਹਾ। ਮ੍ਰਿਤਕਾਂ ਦੀ ਪਹਿਚਾਣ ਜਿਹੜੀ ਹੋਈ ਹੈ ਤਰਸੇਮ ਸਿੰਘ ਅਤੇ ਜਿਹੜਾ ਆ ਵਿਜੇ ਕੁਮਾਰ ਦੇ ਵਜੋਂ ਹੋਈ ਹੈ, ਜੋ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਹਰੀਕੇ ਕਲਾ ਲਿੰਕ ਰੋਡ ਤੇ ਜਾ ਰਹੇ ਹੁੰਦੇ ਨੇ ਕਿ ਇੱਕ ਜਿਹੜੀ ਹੈ ਕਾਰ ਦੀ ਰਫਤਾਰ ਤੇਜ਼ ਹੁੰਦੀ ਹੈ ਤੇ ਦੂਸਰਾ ਧੁੰਦ ਦੀ ਵਜ੍ਹਾ ਕਰਕੇ ਵਿਜ਼ਿਬਿਲਟੀ ਬਹੁਤ ਘੱਟ ਹੋਣ ਦੀ ਵਜ੍ਹਾ ਕਰਕੇ ਕਾਰ ਜਿਹੜੀ ਹੈ ਉਹ ਸੰਤੁਲਨ ਗਵਾ ਦਿੰਦੀ ਹੈ ਤੇ ਫਿਰ ਦਰਖਤ ਦੇ ਵਿੱਚ ਇੰਨੀ ਜ਼ੋਰ ਕੇ ਟਕਰਾਉਂਦੀ ਹੈ ਕਿ ਕਾਰ ਦੇ ਪਰਖੱਚੇ ਉੱਡ ਜਾਂਦੇ ਨੇ, ਕਾਰ ਦੇ ਟੋਟੇ ਹੋ ਜਾਂਦੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਭਿਆਨਕ ਇਹ ਹਾਦਸਾ ਵਾਪਰਿਆ ਹੋਵੇਗਾ। ਕਾਰ ਦਾ ਨੰਬਰ PB 30D 0733 ਦੱਸਿਆ ਜਾ ਰਿਹਾ ਹੈ ਅਤੇ ਇਸ ਤੋਂ ਬਾਅਦ ਜਿਹੜਾ ਕੀ ਹੈ ਲੋਕ ਮੌਕੇ ਦੇ ਉੱਪਰ ਪਹੁੰਚਦੇ ਨੇ ਤੇ ਕਾਰ ਦੇ ਵਿੱਚ ਤੜਪਦੇ ਹੋਏ ਦੋਵੇਂ ਜੀਜਾ ਸਾਲਾ ਨੂੰ ਬਾਹਰ ਕੱਢਦੇ ਨੇ, ਪਰ ਕਹਿੰਦੇ ਨੇ ਕਿ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰੀ ਹੈ ਤੇ ਦੋਵੇਂ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਜਾਂਦੇ ਨੇ। ਦੋ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ ਅਤੇ ਦੱਸਿਆ ਜਾ ਰਿਹਾ ਕਿ ਦੋਵੇਂ ਹੀ ਆਪਣੇ ਘਰਦਿਆਂ ਦੇ ਲੋਤੇ ਪੁੱਤ ਸਨ ਅਤੇ ਇੱਕ ਦਾ ਜਿਹੜਾ ਕੀ ਹੈ ਜਿਹੜਾ ਸਾਲਾ ਹੈ ਉਹ ਤਰਸੇਮ ਸਿੰਘ ਦੱਸਿਆ ਜਾ ਰਿਹਾ ਹੈ, ਜਦਕਿ ਜਿਹੜਾ ਕਿ ਉਸਦਾ ਜੀਜਾ ਵਿਜੇ ਕੁਮਾਰ। ਦੋਵੇਂ ਗੱਡੀ ਦੇ ਵਿੱਚ ਕਿਸੇ ਸਿਲਸਿਲੇ ਦੇ ਵਿੱਚ ਘਰੋਂ ਨਿਕਲੇ ਸਨ, ਪਰ ਉਹਨਾਂ ਨੂੰ ਸੀ ਪਤਾ ਕਿ ਘਰ ਦੇ ਵਿੱਚ ਵਾਪਸੀ ਉਹਨਾਂ ਦੀ ਸਹੀ ਸਲਾਮਤ ਨਹੀਂ ਹੋਵੇਗੀ, ਉਹ ਲਾਸ਼ਾਂ ਦੇ ਰੂਪ ਦੇ ਵਿੱਚ ਘਰ ਪਰਤਣਗੇ ਅਤੇ ਹਾਦਸੇ ਤੋਂ ਬਾਅਦ ਦੋਵਾਂ ਹੀ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਧਰ ਮੌਕੇ ਤੇ ਇਕੱਠੇ ਹੋਏ ਲੋਕਾਂ ਦੇ ਵੱਲੋਂ ਜਿਹੜਾ ਕੀ ਹੈ ਇਹਨਾਂ ਕਾਰ ਸਵਾਰਾਂ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਮੌਕੇ ਤੇ ਪਹੁੰਚੇ ਲੋਕਾਂ ਦੇ ਵੱਲੋਂ ਉੱਥੇ ਦਾ ਮੰਜ਼ਰ ਵੇਖਿਆ ਗਿਆ ਤਾਂ ਹਰ ਕਿਸੇ ਦੀ ਰੂਹ ਦੰਗ ਰਹਿ ਗਈ ਕਿ ਇੰਨਾ ਭਿਆਨਕ ਹਾਦਸਾ ਹੈ। ਉਧਰ ਪ੍ਰਤੱਖਦਰਸ਼ੀਆਂ ਦੇ ਵੱਲੋਂ ਵੀ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ, ਕੀ ਕੁਝ ਕਿਹਾ ਉਹ ਸੁਣਦੇ ਹਾਂ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਗਈ ਛੱਡਣ ਤੋਂ ਆਉਂਦੇ ਆ ਦੇ ਸਾਲੇ ਨੂੰ, ਪ੍ਰਾਹੁਣੇ ਨੂੰ, ਤੇ ਇੱਕ ਉਹਨਾਂ ਦਾ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਹੈ ਕਿ ਉਹਨਾਂ ਦਾ ਪ੍ਰਾਹੁਣਾ ਸੀ ਉਹਨੂੰ ਛੱਡਣ ਆਉਂਦੇ ਪਏ ਸੀ।
ਜੀ। ਜੀ।
ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਓਕੇ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ, ਮਰਾੜ ਕਲਾਂ ਤੋਂ ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਰੀਗੇ ਆਏ ਸੀ।
ਓਕੇ।
ਸੋ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜਦੋਂ ਤੇਜ਼ ਰਫਤਾਰ ਨੇ ਘਰਾਂ ਦੇ ਵਿੱਚ ਜਿਹੜਾ ਕੀ ਹੈ ਉਜਾੜਾ ਕੀਤਾ ਹੋਵੇ, ਦੋ ਘਰਾਂ ਦੇ ਚਿਰਾਗ ਬੁੱਝੇ ਨੇ। ਪਰ ਇੱਥੇ ਲੋੜ ਹੈ ਲੋਕਾਂ ਨੂੰ ਇਹਨਾਂ ਦੁਰਘਟਨਾਵਾਂ ਤੋਂ ਸਬਕ ਲੈਣ ਦੀ। ਸੋ ਜਲਦਬਾਜ਼ੀ ਨਾ ਕਰਿਆ ਕਰੋ। ਕਹਿੰਦੇ ਨੇ ਕਿ ਜਿਹੜਾ ਆ ਮੌਤ ਨਾਲੋਂ ਦੇਰੀ ਭਲੀ। ਸੋ ਵਾਹਨਾਂ ਦੀ ਜਿਹੜੀ ਰਫਤਾਰ ਹੈ ਮੱਧਮ ਰੱਖਿਆ ਕਰੋ ਅਤੇ ਅਜਿਹਾ ਜਦੋਂ ਮੌਸਮ ਹੁੰਦਾ ਸੰਘਣੀ ਧੁੰਦ ਵਾਲਾ ਤਾਂ ਫਿਰ ਹੋਰ ਵੀ ਖਾਸ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਤਾਂ ਫਿਰ ਇਹ ਸੋਚੋ ਕਿ ਘਰ ਦੇ ਵਿੱਚ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ ਹੈ, ਤੁਹਾਡੇ ਮਾਪੇ, ਤੁਹਾਡੀ ਪਤਨੀ ਜਾਂ ਫਿਰ ਤੁਹਾਡਾ ਭੈਣ ਭਰਾ। ਇਸ ਕਰਕੇ ਖੁਦ ਦੀ ਹਿਫਾਜ਼ਤ ਕਰੋ, ਉਸ ਨੂੰ ਪਹਿਲ ਦਿਓ ਅਤੇ ਨਾਲ ਹੀ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ ਤਾਂ ਕਿ ਇਸ ਤਰ੍ਹਾਂ ਦੇ ਭਿਆਨਕ ਹਾਦਸਿਆਂ ਤੋਂ ਬਚਿਆ ਜਾ ਸਕੇ।